ਨੌਜਵਾਨਾਂ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤਾਂ ਆਪਣਾ ਸਰਪੰਚ ਸਾਹਿਬ, ਜਿਵੇਂ ਚੋਣਾਂ ਹੋ ਰਹੀਆਂ, ਉਹਨਾਂ ਚੋਣਾਂ ਦੇ ਨਤੀਜਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਲਵਲੀ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਨਵਾਂ ਜ਼ਮਾਨਾ ਟੀਵੀ ਦਾ ਜੀ। ਤੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਦਾ ਨਤੀਜਾ ਤਾਂ ਬਹੁਤ ਵਧੀਆ ਜੀ। ਸਾਡੇ ਪਿੰਡ ਦੇ ਵਿੱਚ ਕੋਈ ਐਡਾ ਕੋਈ ਧੜੇਬਾਜ਼ੀ ਹੈ ਨਹੀਂ ਗੀ, ਤੇ ਜਿੰਨੀਆਂ ਵੀ ਪਾਰਟੀਆਂ, ਵੱਖ-ਵੱਖ ਪਾਰਟੀਆਂ ਗਾ, ਉਹ ਸਾਰੀਆਂ ਅਸੀਂ ਅਹ, ਸਾਰੇ ਪਿੰਡ ਨੂੰ ਅਸੀਂ ਇਕੱਠੇ ਹੀ ਆ ਜੀ ਸਾਰੇ, ਕੋਈ ਚੱਕਰ ਨਹੀਂ ਸਾਡੇ। ਤੇ ਅਹ, ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਕੁਲਦੀਪ ਕੌਰ ਆ, ਉਹ ਲੀਡ ਤੇ ਜਿਤਾਵਾਂਗੇ।
ਹਾਂਜੀ ਬਾਈ ਜੀ, ਪਹਿਲਾਂ ਨਵਾਂ ਜਵਾਨਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਜਿਵੇਂ ਹੁਣ ਤੁਸੀਂ ਵੋਟ ਮੰਗ ਰਹੇ, ਕਿਸ ਆਧਾਰ ਤੇ ਵੋਟ ਮੰਗੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਜੀ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ, ਉਹਨਾਂ ਦੇ ਕੀਤੇ ਹੋਏ ਕੰਮਾਂ ਦੁਆਰਾ ਅਸੀਂ ਲੋਕਾਂ ਦੇ ਘਰਾਂ ਤੱਕ ਲੈ ਕੇ ਜਾ ਰਹੇ ਹਾਂ, ਤਾਂ ਹੀ ਅਸੀਂ ਵੋਟ ਦੀ ਮੰਗ ਕਰ ਰਹੇ ਹਾਂ। ਤੁਸੀਂ ਵੀ ਦੇਖਿਆ ਜੇ ਕਿ ਕਿਸਾਨਾਂ ਨੂੰ ਜਿਹੜੀ ਲਾਈਟ ਆਈ ਹੈ, ਝੋਨੇ ਵੇਲੇ ਵੀ ਚੌਵੀ ਚੌਵੀ ਘੰਟੇ ਲਾਈਟ ਚੱਲੀ ਹੈ, ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਈ। ਕਿਸਾਨਾਂ ਦੇ ਨਾਲ ਇੱਕ ਆਪਣੇ ਘਰ ਵਾਂਗ ਸਰਕਾਰ ਖੜੀ ਆ। ਤੇ ਉਸ ਤੋਂ ਬਾਅਦ ਤੁਸੀਂ ਵਿਕਾਸ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਸੜਕਾਂ ਦੀ ਨੁਹਾਰ ਬਦਲਤੀ, ਹਰ ਇੱਕ ਪਿੰਡ ਵਿੱਚ ਸੜਕਾਂ ਦਾ ਕੰਮ ਚੱਲਣ ਲਈ ਜਮਾਂ ਤਿਆਰ ਹੋਇਆ ਪਿਆ ਹੈਗਾ। ਸਕੂਲਾਂ ਦੇ ਵਿੱਚ ਗਰਾਊਂਡਾਂ ਦੀ ਬੜੀ ਵੱਡੀ ਘਾਟ ਸੀ, ਜੋ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਦੁਆਰਾ ਪੂਰੀ ਕਰ ਦਿੱਤੀ ਗਈ ਹੈ। ਸਾਡੇ ਪਿੰਡਾਂ ਦੇ ਗਰਾਊਂਡਾਂ ਨੂੰ ਬੇਸ਼ੁਮਾਰ ਉਹਨਾਂ ਨੇ ਗ੍ਰਾਂਟਾਂ ਦੇ ਕੇ ਨਵਾਜਿਆ।